ਤੁਹਾਡੇ ਕੋਲ ਕੁਛ ਨਾ ਹੋਵੇ ਤੇ ਤੁਹਾਡੇ ਘਰ ਖਾਣ ਵਾਲੇ ਛੇ ਜੀ ਨੂੰ ਜੀ ਹੋਣ, ਤੇ ਤੁਹਾਨੂੰ ਐਂ ਲੱਗਦਾ ਹੈ ਕਿ ਕਿਸੇ ਕੋਲ ਮੰਗਣਾ ਵੀ ਬਹੁਤ ਔਖਾ ਹੈ, ਤੇ ਤੁਹਾਡੇ ਘਰ ਦਾ ਸਾਰਾ ਗਹਿਣਾ ਵੀ ਵਿਕ ਚੁੱਕਾ ਹੋਵੇ ਤੁਹਾਡੀਆਂ ਪੜ੍ਹਾਈਆਂ ਲਈ, ਤੇ ਫਿਰ ਉਸ ਟਾਈਮ 'ਤੇ ਲੱਗਦਾ ਹੈ ਕਿ ਕੁਛ ਕੀਤਾ ਜਾਵੇ।
ਬਿਲਕੁਲ। ਅੱਛਾ।
ਸਾਡੇ ਘਰੇ ਕੁਛ ਨਹੀਂ ਸੀ ਹੁੰਦਾ ਤੇ ਮੈਂ ਆਪਣੇ ਘਰਦਿਆਂ ਨੂੰ ਕਹਿੰਦੀ ਹੁੰਦੀ ਸੀ ਮੈਂ ਲੱਖ ਰੁਪਇਆ ਕਮਾਉਣਾ।
ਅੱਛਾ ਜੀ।
ਹਾਂ, ਮਤਲਬ ਉਹ ਉਸ ਟਾਈਮ 'ਤੇ ਵੀ, ਤੇ ਮੇਰੇ ਘਰੇ ਮੇ ਸਾਡੇ ਘਰੇ ਐਕਟਿਵਾ ਵੀ ਅਸੀਂ ਜਦੋਂ ਅਸੀਂ ਇਹ ਕੰਮ ਸਟਾਰਟ ਕੀਤਾ ਜਾਂ ਕਮਾਇਆ, ਅਸੀਂ ਬਾਅਦ 'ਚੋਂ ਸਾਰੀਆਂ ਚੀਜ਼ਾਂ, ਅੱਜ ਗੱਡੀ ਵੀ ਆ, ਅਸੀਂ ਬਾਅਦ 'ਚੋਂ ਚੀਜ਼ਾਂ ਲਈਆਂ। ਅਤੇ ਉਸ ਟਾਈਮ 'ਤੇ ਵੀ ਮੈਂ ਘਰੇ ਕਹਿੰਦੀ ਹੁੰਦੀ ਸੀ ਮੈਂ ਗੱਡੀ ਸਿੱਖਣੀ ਆ, ਅਤੇ ਮੇਰੇ ਘਰਦਿਆਂ ਨੂੰ ਲੱਗਣਾ ਕਿ ਹਾਂ ਇਹ ਪਤਾ ਨਹੀਂ ਕਿੱਦਾਂ ਦਾ ਹੁੰਦਾ ਨਾ ਇੱਕ ਬੱਚਾ, ਕਿ ਮਤਲਬ ਇੱਕ ਬੱਚੇ ਜਿਹਦੇ ਘਰੇ ਕੁਛ ਨਾ ਹੋਵੇ ਅਤੇ ਉਹ ਐਡੀ ਵੱਡੀ ਸੋਚ ਰੱਖ ਲਏ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਪਤਾ ਨਹੀਂ ਉਹ ਚੀਜ਼ਾਂ ਮੈਨੀਫੈਸਟ ਕਹਿ ਲਓ ਜਾਂ ਕੁਛ ਵੀ ਕਹਿ ਲਓ, ਪਰਮਾਤਮਾ ਕਿਤੇ ਨਾ ਕਿਤੇ ਸੁਣਦਾ ਹੈ, ਜਾਂ ਕਹਿ ਲਓ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ ਜਾਂਦੇ ਹੋ ਅਤੇ ਉਹ ਸਾਡੀ ਝੋਲੀ ਪਾਉਂਦਾ ਜਾਂਦਾ।